News, views, voices of the global Indian community. India Abroad.
Gurdwara Singh Sabha ਫੇਅਰਫੈਕਸ ਵਿਖੇ ਅੱਠ ਅਗਸਤ ਤੋਂ ਦਸ ਅਗਸਤ ਤੱਕ ਬਾਬਾ ਜ਼ੋਰਾਵਰ ਸਿੰਘ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਬਾਹਠ ਕੈਂਪਰਾਂ ਨੇ ਭਾਗ ਲਿਆ। ਕੈਂਪ ਦਾ ਵਿਸ਼ਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕੈਂਪਰਾਂ ਨੇ ਪੰਜਾਬੀ ਦੇ ਅੱਖਰਾਂ, ਦਸ ਗੁਰੂਆਂ ਦੇ ਨਾਮ, ਪੰਜ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸ ਅਤੇ ਗੱਤਕੇ ਬਾਰੇ ਜਾਣਕਾਰੀ ਲਈ। ਪੰਜਾਬੀ ਅੱਖਰਾਂ ਵਿੱਚ ਬਾਣੀ ਲਿਖਣ ਦੀ ਸ਼ੈਲੀ ਅੱਖਰਕਾਰੀ ਹੈ, ਜੋ ਮੂਲ ਪੋਥੀਆਂ ਵਿੱਚ ਵਰਤੀ ਗਈ ਸੀ। ਅੱਖਰਕਾਰੀ ਅਮਰੀਕਾ ਦੇ ਉੱਤਰੀ ਕੈਰੋਲੀਨਾ ਦੇ ਸਿਮਰਨਜੀਤ ਸਿੰਘ ਨੇ ਬੱਚਿਆਂ ਨੂੰ ਸਿਖਾਈ। ਵਿਦਿਆਰਥੀਆਂ ਨੇ ਕੁਝ ਮੂਲ ਪੋਥੀਆਂ ਦੇ ਦਰਸ਼ਨ ਵੀ ਕੀਤੇ। ਹਰਵੀਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਗੱਤਕਾ ਤੇ ਦਸਤਾਰਬੰਦੀ ਸਿਖਾਈ ਗਈ। ਕੈਂਪ ਦੇ ਕੋਆਰਡੀਨੇਟਰ ਰਣਪ੍ਰੀਤ ਕੌਰ ਸਨ। ਸੁਮੀਤ ਕੌਰ, ਰਣਜੀਤ ਕੌਰ ਅਤੇ ਵਲੰਟੀਅਰਾਂ ਦੀ ਟੀਮ ਨੇ ਰਸੋਈ ਦੀ ਜ਼ਿੰਮੇਵਾਰੀ ਸੰਭਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ- ਅਸੀਂ ਜਿਹੜਾ ਹੈਗਾ ਸਿੰਘ ਸਭਾ ਗੁਰਦੁਆਰਾ ਫੇਅਰਫੈਕਸ ਵਰਜੀਨੀਆ ਦੇ ਵਿੱਚ ਅੱਜ ਬੱਚਿਆਂ ਦਾ ਕੈਂਪ ਲਗਾਇਆ ਸੀ। ਇਹ ਕੈਂਪ ਲੱਗਿਆ ਹੈਗਾ ਅਗਸਤ ਸੱਤ ਤੋਂ ਲੈ ਕੇ ਅਗਸਤ ਦਸ ਤੱਕ, ਚਾਰ ਦਿਨ ਦਾ ਕੈਂਪ ਹੈਗਾ ਵੇ, ਡੇ ਕੈਂਪ ਹੈਗਾ ਵੇ। ਇਹ ਜਿਹੜੀ ਕਲਾਸ ਹੈਗੀ ਏ, ਇਹਦੇ ਵਿੱਚ ਸਾਡੇ ਕੋਲ ਹੈਗਾ ਸਿਮਰਨਜੀਤ ਸਿੰਘ, ਜੋ ਨਾਰਥ ਕੈਰੋਲਾਈਨਾ ਚੋਂ ਆਏ ਨੇ। ਉਹ ਬੱਚਿਆਂ ਨੂੰ ਅੱਖਰਕਾਰੀ ਬਾਰੇ ਦੱਸ ਰਹੇ ਹੈਗੇ ਨੇ। ਅੱਖਰਕਾਰੀ ਉਹ ਲੈਂਗੁਏਜ ਹੈਗੀ ਏ ਜਦੋਂ ਕਿ ਅ, ਪਹਿਲਾ ਜਿਹੜਾ ਅ, ਅ, ਗੁਰੂ ਗ- ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ, ਉਸ ਦੇ ਵਿੱਚ ਪੰਜਾਬੀ ਕਿਸ ਤਰ੍ਹਾਂ ਲਿਖੀ ਜਾਂਦੀ ਸੀ, ਉਹ ਬੱਚਿਆਂ ਨੂੰ ਸਮਝਾ ਰਹੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਬਹੁਤ ਹੀ ਸ਼ੁਕਰਗੁਜ਼ਾਰ ਹੈਗੇ। ਇਹ ਏਜ ਗਰੁੱਪ ਹੈਗਾ ਜਿਹੜਾ ਅੱਠ ਸਾਲ ਤੋਂ ਲੈ ਕੇ ਨੌਂ ਸਾਲ ਤੱਕ ਹੈਗਾ। ਅਸੀਂ ਇਸ ਕੈਂਪ ਦੇ ਵਿੱਚ ਤਿੰਨ ਗਰੁੱਪ ਬਣਾਏ ਸੀ। ਇੱਕ ਹੈਗਾ ਛੇ ਤੋਂ ਸੱਤ ਦਾ ਗਰੁੱਪ, ਇੱਕ ਹੈਗਾ ਅੱਠ ਤੋਂ ਨੌਂ ਦਾ ਗਰੁੱਪ ਤੇ ਇੱਕ ਹੈਗਾ ਸੀ ਦਸ ਤੋਂ ਲੈ ਕੇ ਚੌਦਾਂ ਸਾਲ ਦਾ ਇੱਕ ਗਰੁੱਪ। ਤੇ ਹਰ ਇੱਕ ਗਰੁੱਪ ਦੇ ਵਿੱਚ ਵੀਹ ਵੀਹ ਬੱਚੇ ਐਟਲੀਸਟ ਘੱਟ ਘੱਟ ਹੋਏ ਅ, ਉਹਦੇ 'ਚ ਸ਼ਾਮਲ ਹੋਏ ਨੇ। ਸੋ ਟੋਟਲ ਸਟਰੈਂਥ ਜਿਹੜੀ ਹੈਗੀ ਹੈ ਕੈਂਪ ਦੇ ਵਿੱਚ ਲਗਭਗ ਸੱਠ ਬੱਚਿਆਂ ਦੀ ਹੈਗੀ ਹੈ। ਤੇ ਇਹਨਾਂ ਨੇ ਅਸੀਂ ਇਹਨਾਂ ਦੇ ਬੱਚਿਆਂ ਦਾ ਵੀ ਤੇ ਇਹਨਾਂ ਦੇ ਪੇਰੈਂਟਸ ਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਸਾਡਾ ਹੌਸਲਾ ਅਫਜ਼ਾਈ ਵਾਸਤੇ ਬੱਚਿਆਂ ਨੂੰ ਭੇਜਿਆ। ਸਿੰਘ ਸਭਾ ਸਿੰਘ ਸਭਾ ਗੁਰਦੁਆਰਾ ਫੇਅਰਫੈਕਸ ਵਰਜੀਨੀਆ ਦੇ ਵਿੱਚ ਅਸੀਂ ਅੱਜ ਦਾ ਜਿਹੜਾ ਕੈਂਪ ਹੈਗਾ, ਉਸ ਦਾ ਨਾਂ ਹੈਗਾ ਬਾਬਾ ਜ਼ੋਰਾਵਰ ਸਿੰਘ ਦੋ ਹਜ਼ਾਰ ਚੌਵੀ। ਇਹ ਜਿਹੜਾ ਕੈਂਪ ਹੈਗਾ ਚਾਰ ਦਿਨ ਦਾ ਡੇ ਕੈਂਪ ਹੈਗਾ ਵੇ। ਇਹ ਅਗਸਤ ਸੱਤ ਨੂੰ ਸ਼ੁਰੂ ਹੋਇਆ ਸੀ ਤੇ ਅਗਸਤ ਦਸ ਨੂੰ ਖਤਮ ਹੋਣਾ ਹੈ। ਇਹ ਜਿਹੜਾ ਗਰੁੱਪ ਸਾਡੇ ਨਾਲ ਇਸ ਵਕਤ ਹੈਗਾ ਹੈਗਾ ਇਹ ਗਰੁੱਪ ਅਸੀਂ ਸੀ ਦੇ ਵਿੱਚ ਹੈਗੇ ਸੀ। ਇਹਨਾਂ ਦੀ ਏਜ ਹੈਗੀ ਹੈ ਦਸ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ। ਤੇ ਇਸ ਦੇ ਵਿੱਚ ਸਾਡੇ ਜਿਹੜੇ ਦੋ ਜਿਹੜੇ ਹੈਗੇ ਸੀ ਇਹਨਾਂ ਦੇ ਵਾਲੰਟੀਅਰ ਟੀਚਰ ਹੈਗੇ ਨੇ, ਇੱਕ ਹੈਗੇ ਨੇ ਅੰਮ੍ਰਿਤਪਾਲ ਕੌਰ ਅਤੇ ਦੂਜੀ ਹੈਗੀ ਨਵਜੋਤ ਕੌਰ, ਅਤੇ ਉਹਨਾਂ ਨੇ ਉਹ ਉਹ ਇਹਨਾਂ ਦੇ ਇਹਨਾਂ ਨੂੰ ਗਾਈਡ ਕਰਦੇ ਪਏ ਹੈਗੇ। ਮੋਸਟਲੀ ਉਹਨਾਂ ਨੇ ਉਹਨਾਂ ਨੇ ਪੰਜਾਬੀ ਪੜ੍ਹਾਈ ਹੈਗੀ, ਅਲਫਾਬੈਟਸ ਇਹਨਾਂ ਨੂੰ, ਹੋਰ ਜਿਹੜੇ ਆਪਣੇ ਦਸ ਗੁਰੂਆਂ ਦੇ ਨਾਮ, ਪੰਜ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦੇ, ਪੰਜ ਤਖਤਾਂ ਦੇ ਨਾਮ, ਹੋਰ ਉਹਨਾਂ ਨੂੰ ਉਸ ਬਾਰੇ ਜਨਰਲ ਇਨਫੋਰਮੇਸ਼ਨ ਬੱਚਿਆਂ ਨੂੰ ਸਮਝਾ ਰਹੇ ਹੈਗੇ ਨੇ ਤਾਂ ਕਿ ਉਹ ਉਹਨਾਂ ਨੂੰ ਪਤਾ ਲੱਗ ਸਕੇ, ਹੋ ਸਕੇ। ਉਸ ਤੋਂ ਨਾਲ ਨਾਲ ਜਿਹੜਾ ਹੈਗਾ ਵੇ ਮੂਲ ਮੰਤਰ ਦਾ ਵੀ ਉਹ ਇਹਨਾਂ ਨੂੰ ਪਾਠ ਕਰਵਾ ਰਹੇ ਹੈਗੇ ਨੇ, ਮਤਲਬ ਵੀ ਦੱਸਣਗੇ ਉਸ ਦੇ ਵਿੱਚ। ਅਤੇ ਅਸੀਂ ਸਾਡੀ ਕੋਸ਼ਿਸ਼ ਇਹੀ ਹੈਗੀ ਕਿ ਬੱਚਿਆਂ ਨੂੰ ਇਸ ਕੈਂਪ ਦੇ ਵਿੱਚ ਕੁਛ ਨਾ ਕੁਛ ਸਿੱਖ ਇਤਿਹਾਸ ਬਾਰੇ ਜਾਂ ਆਪਣੇ ਸਾਡੇ ਜਿਹੜੇ ਗੁਰੂਆਂ ਬਾਰੇ ਉਹਨਾਂ ਨੂੰ ਇਨਫੋਰਮੇਸ਼ਨ ਅਸੀਂ ਦੇ ਸਕੀਏ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕੈਂਪ ਬਾਬਾ ਜ਼ੋਰਾਵਰ ਸਿੰਘ ਦੋ ਹਜ਼ਾਰ ਚੌਵੀ, ਜਿਹੜਾ ਕਿ ਗੁਰਦੁਆਰਾ ਸਿੰਘ ਸਭਾ ਵਰਜੀਨੀਆ ਵੱਲੋਂ ਲਗਾਇਆ ਜਾ ਰਿਹਾ ਹੈ, ਸਾਰੇ ਹੀ ਬੱਚੇ ਬੜਾ ਹੀ ਇੰਜੋਏ ਕਰ ਰਹੇ ਹਨ। ਇਸ ਵਕਤ ਕੀਰਤਨ ਦੀ ਕਲਾਸ ਚੱਲ ਰਹੀ ਸੀ, ਜਿਹਦੇ ਵਿੱਚ ਸਾਰੇ ਬੱਚੇ ਕੀਰਤਨ ਸਿੱਖ ਰਹੇ ਨੇ, ਗੁਰਬਾਣੀ ਦਾ ਉਚਾਰਨ ਕਿੱਦਾਂ ਸਾਰਾ ਸਿੱਖ ਰਹੇ ਨੇ। ਸੋ ਸਾਡੇ ਕੈਂਪ ਦਾ ਜਿਹੜਾ ਥੀਮ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਜੀ ਹੈ ਅਤੇ ਬੱਚਿਆਂ ਨੇ ਜਿਹੜਾ ਸ਼ਬਦ ਸਿੱਖ ਰਹੇ ਨੇ ਉਹ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ। ਸੋ ਬੱਚੇ ਬਹੁਤ ਹੀ ਇੰਜੋਏ ਕਰ ਰਹੇ ਹਨ ਅਤੇ ਸਾਡਾ ਇਹੀ ਏਮ ਹੈਗਾ ਕਿ ਸਾਰੇ ਬੱਚੇ ਵੱਧ ਤੋਂ ਵੱਧ ਗੁਰਬਾਣੀ ਪੜ੍ਹਨ ਅਤੇ ਗੁਰਬਾਣੀ ਗਾਉਣ। ਸੋ ਇਸੇ ਤਰ੍ਹਾਂ ਅਸੀਂ ਹਰ ਸਾਲ ਕੈਂਪ ਲਗਾਉਂਦੇ ਰਹੀਏ ਤਾਂ ਕਿ ਬੱਚੇ ਵੱਧ ਤੋਂ ਵੱਧ ਸਿੱਖ ਸਕਣ। ਆਓ ਸਾਰੇ ਬੱਚਿਓ, ਰਲ ਮਿਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।